ਲਓ ਜੀ, ਆਹ ਕਰਵਾਤਾ ਖਰਚਾ ਇਹਨੇ, ਹਟੀ ਨਹੀਂ ਤੀ। ਪਰਸ ਲੈਣਾ ਵਾ, ਪਰਸ ਲੈਣਾ। ਦੇਖ ਲਓ ਅਨਬਾਕਸਿੰਗ ਇਹਦੀ।
ਹਾਂ।
1000 ਦਾ ਪਰਸ ਹੈਗਾ, 500 ਦੀਆਂ ਗਿਫਟਾਂ ਨਾਲ ਫ੍ਰੀ ਨੇ। ਕੀ ਫ੍ਰੀ ਆ ਹੁਣ ਮੈਨੂੰ ਪਤਾ ਨਹੀਂ, ਦੇਖਦੇ ਆ ਅਸੀਂ ਖੋਲ੍ਹ ਕੇ।
ਕਿਸ
ਲੈ ਦੇਖ ਲਾ ਖੋਲ੍ਹ ਕੇ। ਦੇਖੋ ਜੀ, ਪੈਕਿੰਗ ਵਧੀਆ ਹੁੰਦੀ ਹੈ। ਫਲਿੱਪਕਾਰਟ ਤੋਂ ਮੰਗਵਾਇਆ, ਜੇ ਤੁਸੀਂ ਵੀ ਮੰਗਵਾਉਣਾ ਤਾਂ ਮੰਗਵਾ ਸਕਦੇ ਹੋ। ਅਤੇ ਗਰਮੀ ਦੀਆਂ ਛੁੱਟੀਆਂ 'ਚ ਸ਼ਿਮਲੇ ਜਾਣ ਵਾਸਤੇ ਇਹ ਲੇਡੀਜ਼ ਪਰਸ ਲੇਡੀਜ਼ ਲਈ ਬਹੁਤ ਵਧੀਆ ਇੱਕ ਹੈਗਾ ਗਾ। ਆਮ ਦੁਕਾਨਾਂ 'ਤੇ ਸਾਨੂੰ ਮਹਿੰਗਾ ਮਿਲਦਾ, ਪਰ
ਹਾਂ, ਸੁੰਦਰ ਹੈ।
ਕਿਵੇਂ ਲੱਗਿਆ ਵੀ?
ਬਹੁਤ ਵਧੀਆ।
ਬਹੁਤ ਵਧੀਆ ਪਰਸ ਹੈਗਾ। ਮੈਂ ਕਿਹਾ ਆਮ ਦੁਕਾਨਾਂ 'ਤੇ ਇਹੋ ਜਿਹਾ ਮਿਲਦਾ ਨਹੀਂ, ਬਹੁਤ ਸੋਹਣਾ ਪਰਸ ਹੈਗਾ, ਤੁਸੀਂ ਵੀ ਖਰੀਦ ਸਕਦੇ ਹੋ। ਅਤੇ 1000 'ਚ ਆਉਂਦਾ ਵੀ ਕੀ ਆ, ਓਰੀਜਨਲ ਬ੍ਰਾਂਡ ਘੱਟੋ ਘੱਟ। ਪਹਿਲਾਂ 10-10 ਹਜ਼ਾਰ ਦੇ ਪਰਸ ਲਿਆਂਦੇ ਨੇ, ਕੋਈ ਕੰਮ ਨਹੀਂ ਆਇਆ, ਟੁੱਟ ਗਏ।
ਆ ਵੀ ਨੇ ਨਾਲ।
ਉਹਨਾਂ ਨਾਲ ਗਿਫਟ ਫ੍ਰੀ ਨੇ, ਦੇਖ ਲਓ। ਹਾਂਜੀ, ਖੋਲੋ ਮੈਡਮ ਪਰਸ। ਛੋਟੇ 3 ਪੀਸ ਬੈਗ ਹੈ, ਤਿੰਨ ਇਹਦੇ 'ਚ ਫ੍ਰੀ ਹੈ ਇਹ, 4 ਪੀਸ।
ਫੋਰ ਪੀਸ।
ਤੁਹਾਡੀ ਸ਼ਕਲ ਨਹੀਂ ਆ ਰਹੀ ਮੈਡਮ ਵਿੱਚ, ਤੁਸੀਂ ਨਾ ਆਇਓ। ਬਸ ਦਿਖਾ ਦਿਖਾ ਦਿਓ। ਆਇਆ ਤੁਹਾਡੀ ਸ਼ਕਲ ਦੇਖ ਕੇ ਜੇ ਦੁਨੀਆ ਡਰ ਗਈ ਆ, ਮੇਰੇ ਤੇ ਲਾਹਨਤਾਂ ਹੋ ਜਾਣਗੀਆਂ। ਆਹ ਇੱਕ ਛੋਟੀ ਬਟੀ ਹੈਗੀ ਮੋਬਾਇਲ ਵਗੈਰਾ ਪਾਉਣ ਵਾਸਤੇ।
ਦੇਖਿਆ। ਮੋਬਾਈਲ ਨਹੀਂ।
ਇਹ ਤਾਂ ਮੈਨੂੰ ਲੱਗਦਾ ਕੋਈ ਠੋਲੂ ਠੋਲੂ ਹੀ ਪੈ ਸਕਦੇ ਨੇ। ਚਲੋ ਇਹਨਾਂ ਵਾਸਤੇ ਇੱਕ ਰੋਜ਼ ਦਾ ਮੈਂ ਬਣਾਇਆ ਵੀ ਆ ਪ੍ਰੋਗਰਾਮ, ਇੱਕ ਠੋਲੂ ਹਰ ਰੋਜ਼ ਮਿਲਦਾ ਹੈਗਾ, ਉਹ ਪਾ ਲਿਆ ਕਰਨਗੇ। ਚਲੋ ਠੀਕ ਆ, ਬਹੁਤ ਸੋਹਣਾ ਪਰਸ ਹੈਗਾ ਅਤੇ ਪਿੰਡ 'ਚ ਹੀ ਆ ਜਾਂਦਾ, ਕਿਤੇ ਜਾਣ ਦੀ ਲੋੜ ਨਹੀਂ।
ਆ ਦੇ।
ਬਹੁਤ ਵਧੀਆ ਜਿੱਪਾਂ ਨੇਗੀਆਂ। ਅਤੇ ਕਿਵੇਂ ਲੱਗਿਆ ਮੈਡਮ, ਠੀਕ ਆ?
ਹਾਂਜੀ, ਵਧੀਆ।
ਚਲੋ thank you ਫਲਿੱਪਕਾਰਟ, ਘੱਟੋ ਘੱਟ ਇੱਜ਼ਤ ਰਹਿ ਗਈ ਸਾਡੀ।
ਆ ਤਾਂ ਠੀਕ ਆ। ਇੱਕ ਹੋਰ ਆ ਹਜੇ।
ਇੱਕ ਹੋਰ ਆ ਵਿੱਚ, ਲਓ ਜੀ ਦੇਖ ਲਓ, ਜਿੱਪਾਂ ਹੀ ਜਿੱਪਾਂ ਨੇ। ਹੁਣ ਮੈਨੂੰ ਲੱਗਦਾ ਇਹਨੇ ਤੋੜ ਹੀ ਨਾ ਲਵੇ, ਇਹ ਪਤਲੀ ਹੋਈ ਸਾਡੇ ਲਈ। ਅੱਛਾ, ਐਂ ਖੁੱਲ੍ਹਦਾ ਹੈ। ਆ ਵਿੱਚ ਇੱਕ ਹੋਰ ਆ ਲੈਪਟਾਪ ਬੈਗ। ਵਾਹ ਜੀ ਵਾਹ,
ਆਹ ਕਿੰਨੇ ਨੇ?
ਇਹ ਤਾਂ ਬਹੁਤ ਨੇ ਜੀ। ਇਹ ਤਾਂ ਮੈਂ ਕਹਿੰਦਾ ਇੱਕ ਅੱਧਾ ਗਿਫਟ ਵੀ ਕਰ ਸਕਦੇ ਆਪਾਂ। ਵਾਹ ਜੀ ਵਾਹ, ਧੰਨਵਾਦ ਭਾਈ ਤੁਹਾਡਾ Amazon ਵਾਲਿਓ, ਇੰਨਾ ਕੁਛ ਤਾਂ ਦੁਕਾਨਾਂ ਵਾਲੇ ਵੀ ਨਹੀਂ ਦਿੰਦੇ ਬਾਣੀਏ, ਉਹ ਤਾਂ ਲੁੱਟ ਲੈਂਦੇ ਨੇ। ਆਹ ਦੇਖੋ ਲੈ, ਕੁਛ ਮਰਜ਼ੀ ਪਾਈ ਜਾਓ। ਬਹੁਤ ਵਧੀਆ ਵੀਡੀਓ ਬਣ ਗਈ, ਬਹੁਤ ਵਧੀਆ ਗਿਫਟ ਨੇ। ਲਓ ਹੁਣ ਤੁਹਾਨੂੰ ਮੈਂ ਦੂਜੇ ਲੋਟ ਕੱਲਾ ਕੱਲਾ ਲਾਓ ਜੀ, ਦੂਜੇ ਲੋਟ ਕਰੋ ਉਹਨੂੰ ਪਰਸ ਨੂੰ। ਲੈ ਇੰਨਾ ਕੁਛ ਮਿਲ ਗਿਆ ਜੀ,
ਕੋਈ ਮਾੜਾ ਨਹੀਂ।
ਬਿਲਕੁਲ ਮਾੜਾ ਨਹੀਂ। ਚਲੋ ਵੀਡੀਓ ਦਾ ਅਸੀਂ ਐਂਡ ਕਰਦੇ ਹਾਂ। ਦੇਖੋ ਇਹਨੂੰ online ਕਰੋ ਇੰਜੋਏ, ਲਾਈਕ ਸ਼ੇਅਰ ਸਬਸਕ੍ਰਾਈਬ ਕਰ ਦਿਓ।